ਦੇਖੋ, ਸਾਡੇ ਲਈ ਤਾਂ ਪਾਬੰਦੀਆਂ America 'ਚ ਸਾਡੇ ਤਾਂ ਮੁੰਡਿਆਂ ਨੂੰ ਜਕੜ ਕੇ ਭੇਜਿਆ ਜਾਂਦਾ, ਇੱਥੇ ਬੇੜੀਆਂ ਲਾ ਕੇ ਤਾਂ ਹਥਕੜੀਆਂ ਲਾ ਕੇ ਭੇਜਿਆ ਜਾਂਦਾ ਜੇ ਅਸੀਂ ਕੰਮ ਕਰਨ ਲਈ ਉੱਥੇ ਜਾਂਦੇ ਹਾਂ। ਤੇ ਆਪ ਨੂੰ ਉਹ ਕਹਿੰਦਾ ਵੀ ਸਾਡੇ ਲਈ ਤੁਸੀਂ ਜਿਹੜੀ ਬੰਦਸ਼ਾਂ ਸਾਰੀਆਂ ਹਟਾ ਦਿਓ, ਜਿਹੜੇ ਬੈਰੀਅਰ ਹੈਗੇ ਆ। ਅੱਜ ਭਾਰਤ ਜਿਹੜਾ ਹੈਗਾ ਮੀਟ ਭੇਜਣ ਵਾਲਾ ਬਾਹਰਲੇ ਮੁਲਕਾਂ ਨੂੰ ਸਭ ਤੋਂ ਵੱਡਾ ਜਿਹੜਾ ਉਹ ਮਤਲਬ ਹੱਬ ਬਣਿਆ ਹੋਇਆ।
ਬਿਲਕੁਲ ਬਿਲਕੁਲ।
ਔਰ America ਇਹ ਗੱਲ ਕਹਿੰਦਾ ਵੀ ਕਿਉਂਕਿ ਤੁਸੀਂ ਐਨੀਮਲ ਦੇ ਵਿੱਚ ਤੁਹਾਨੂੰ ਫੀਡ ਦੀ ਲੋੜ ਹੈ, ਫੀਡ ਜਿਹੜਾ ਹੈ, ਫੀਡ ਤੁਹਾਨੂੰ ਮੈਂ ਦਿਆ ਕਰੂੰਗਾ, ਕਿਉਂਕਿ ਚਾਈਨਾ ਨੇ ਉਹਨਾਂ ਦਾ ਫੀਡ ਘਟਾ ਦਿੱਤਾ। ਫੀਡ ਦੇ ਵਿੱਚ ਮੱਕੀ ਦਾ ਉਤਪਾਦਨ ਸਭ ਤੋਂ ਵੱਧ ਹੁੰਦਾ ਹੈ ਤੇ ਉਹ ਜਿਹੜਾ ਮੱਕੀ ਦੇ ਰੂਪ ਦੇ ਵਿੱਚ ਜਦੋਂ ਉਹਨਾਂ ਦਾ ਫੀਡ ਇੱਧਰ ਆਏਗਾ ਤੇ ਸਾਡੀ ਮੱਕੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਜਦੋਂ ਭਾਰਤ ਦੇ ਉੱਤੇ ਟੈਕਸ ਲਾਏ ਗਏ ਹੈ, ਉਹ 3% ਤੋਂ ਵਧਾ ਕੇ ਹੁਣ 18 ਕੀਤਾ ਜਾ ਰਿਹਾ, ਜਦੋਂ ਕਿ ਇਹ ਪਿਛਲੇ 25 ਵਾਲੀ ਤਾਂ ਗੱਲ ਕਹਿੰਦੇ ਆ ਵੀ ਅਸੀਂ ਜੀ ਘਟਾ ਲਿਆ, ਇਦਾਂ ਕਰ ਲਿਆ, ਲੇਕਿਨ ਇਹ ਕੋਈ ਨਹੀਂ ਦੱਸਦਾ ਵੀ 3 ਤੋਂ ਲੈ ਕੇ 15% ਰੀਸੈਂਟਲੀ ਜਿਹੜਾ ਵਧਿਆ। ਜਦੋਂ ਉਹਨੇ ਕੈਨੇਡਾ ਨੂੰ ਇਹ ਗੱਲ ਕਹੀ ਵੀ ਮੈਂ ਤੁਹਾਡੇ ਤੇ ਇੰਨਾ ਟੈਰਿਫ ਲਾਉਂਗਾ, ਉਹਨਾਂ ਨੇ ਮੋੜਵੇਂ ਰੂਪ 'ਚ ਕਿਹਾ ਵੀ ਜੇ ਤੂੰ ਸਾਡੇ ਤੇ ਡਬਲ ਕਰੇਂਗਾ ਤਾਂ ਅਸੀਂ ਵੀ ਤੈਨੂੰ ਡਬਲ ਕਰਾਂਗੇ। ਚਾਈਨਾ ਨੂੰ ਕਿਹਾ ਗਿਆ, ਚਾਈਨਾ ਨੇ ਮੋੜਵੇਂ ਰੂਪ 'ਚ ਕਿਹਾ ਵੀ ਅਸੀਂ ਤੈਨੂੰ ਲਾਵਾਂਗੇ। ਲੇਕਿਨ ਦੁੱਖ ਇਸ ਗੱਲ ਦਾ, ਜਿਹੜਾ ਸਾਡਾ ਮਤਲਬ ਪ੍ਰਧਾਨ ਮੰਤਰੀ 56 52 ਇੰਚ ਸੀਨੇ ਵਾਲਾ, ਜਿਹੜਾ ਕਿ ਅਸੀਂ ਅੱਜ ਦੁਨੀਆ ਦਾ ਸਭ ਤੋਂ ਸਰਵ ਸ਼ਕਤੀਮਾਨ ਮਤਲਬ ਆਪਣੇ ਦੇਸ਼ ਨੂੰ ਬਣਾ ਦਿੱਤਾ ਦੁਨੀਆ ਦੇ ਵਿੱਚ, ਇੱਥੇ ਦਾ ਪ੍ਰਧਾਨ ਮੰਤਰੀ ਡੋਨਾਲਡ ਟਰੰਪ ਦੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੰਦਾ ਹੈਗਾ।
ਪਹਿਲੇ ਵਰਗਾ ਅੰਦੋਲਨ ਹੋ ਸਕਦਾ ਹੈ?
ਬਿਲਕੁਲ ਹੋਏਗਾ, ਡੈਫੀਨੇਟਲੀ ਉਸ ਤੋਂ ਵੀ ਵੱਡਾ ਹੋਏਗਾ।
ਸਤਿ ਸ਼੍ਰੀ ਅਕਾਲ, ਅਸੀਂ ਇਸ ਵਕਤ ਡੇਰਾਬੱਸੀ ਦੇ ਵਿੱਚ ਮੌਜੂਦ ਹਾਂ ਔਰ ਅੱਜ US president Donald Trump ਦਾ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕ ਕੇ ਹਟੇ ਨੇ ਇਹ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਆਗੂ। ਬਹੁਤ ਸਾਰੇ ਖਦਸ਼ੇ ਜਤਾ ਰਹੇ ਨੇ, ਖਾਸ ਤੌਰ ਦੇ ਉੱਤੇ ਜਿਹੜਾ ਹੁਣ recent US India free trade ਇੱਕ ਡੀਲ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ, ਜਿਹਨੂੰ ਪੰਜਾਬੀ ਦੇ ਵਿੱਚ ਮੁਕਤ ਵਪਾਰ ਸਮਝੌਤਾ ਕਿਹਾ ਜਾ ਰਿਹਾ ਹੈ। ਬਾਈ ਜੀ, ਜਿਸ ਤਰੀਕੇ ਨਾਲ ਖਬਰਾਂ ਦੇ ਵਿੱਚ ਆਇਆ ਹੋਇਆ ਹੈ, ਜੇ ਅਸੀਂ America ਦੀ ਗੱਲ ਕਰੀਏ ਤਾਂ ਉੱਥੋਂ ਦੇ ਕਿਸਾਨ ਇਸ ਨੂੰ ਲੈ ਕੇ ਬਹੁਤ ਉਤਸ਼ਾਹਤ ਨੇ ਔਰ ਇਹ ਕਿਹਾ ਜਾ ਰਿਹਾ ਕਿ ਜਿਹੜੇ ਇੰਡੀਆ ਦੇ ਕਿਸਾਨ ਨੇ ਉਹ ਵੀ ਬਹੁਤ ਉਤਸ਼ਾਹਤ ਨੇ। ਪਿਊਸ਼ ਗੋਇਲ ਇਹ ਬਿਆਨ ਦੇ ਰਹੇ ਨੇ, ਨਰਿੰਦਰ ਮੋਦੀ ਔਰ ਜਿਹੜੇ ਸਰਕਾਰ ਦੇ ਨਾਲ ਜੁੜੇ ਹੋਏ ਨੁਮਾਇੰਦੇ ਸਾਰੇ ਹੀ ਕਹਿ ਰਹੇ ਨੇ ਕਿ ਬਹੁਤ ਵੱਡਾ ਫਾਇਦਾ ਭਾਰਤ ਨੂੰ ਇਸ ਟ੍ਰੇਡ ਡੀਲ ਦੇ ਨਾਲ ਹੋਵੇਗਾ। ਤੁਹਾਨੂੰ ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗਾ, ਜਿਹੜੇ ਤੁਸੀਂ ਇਹ ਪ੍ਰੋਟੈਸਟ ਕਰ ਰਹੇ ਹੋ, ਤੁਹਾਨੂੰ ਕੀ ਖਦਸ਼ੇ ਕੀ ਕੀ ਹੈਗੇ ਨੇ?
ਤੁਸੀਂ ਕਿਹਾ ਵੀ ਬਹੁਤ ਉਤਸ਼ਾਹਤ ਹੈ, ਮੈਂ ਇਹ ਸਮਝਦਾ ਵੀ ਜਿੱਦਾਂ ਦਾ ਕਨਫਿਊਜ਼ਨ ਅੱਜ ਪੈਦਾ ਹੋਇਆ ਵਾ, ਇਹ ਪਿਛਲੇ ਸਮੇਂ 'ਚ ਕਦੇ ਦੇਖਣ ਨੂੰ ਨਹੀਂ ਮਿਲਿਆ। ਭਾਰਤ ਦੇ ਮਿਨਿਸਟਰ ਜਿਹੜੇ ਪਿਊਸ਼ ਗੋਇਲ ਹੈ, ਜਦੋਂ ਉਹਨਾਂ ਨੂੰ ਤੁਹਾਡੇ ਵਰਗੇ ਪੱਤਰਕਾਰਾਂ ਨੇ ਪੁੱਛਿਆ ਵੀ ਆ ਜਿਹੜਾ America ਨੇ ਤੁਹਾਡੀ ਬਾਂਹ ਮਰੋੜ ਕੇ ਰੂਸ ਤੋਂ ਤੇਲ ਲੈਣ ਤੋਂ ਮਨਾ ਕੀਤਾ, ਤੁਹਾਡਾ ਉਹਦੇ ਬਾਰੇ ਕੀ ਕਹਿਣਾ? ਤਾਂ ਉਹਨਾਂ ਨੇ ਸਾਫ਼ ਕਿਹਾ ਵੀ ਇਹ ਮੈਂ ਨਹੀਂ ਦੇਖ ਰਿਹਾ ਮੈਟਰ, ਇਹ ਜਿਹੜੇ ਹੈ ਉਹ ਜਿਹੜੇ ਵਿਦੇਸ਼ ਮੰਤਰੀ ਹੈਗੇ ਆ ਉਹ ਦੇਖ ਰਹੇ ਹੈ, ਜੈ ਸ਼ੰਕਰ ਜੀ ਦੇਖ ਰਹੇ ਹੈ।
ਐਸ ਜੈਸ਼ੰਕਰ ਦੇਖ ਰਹੇ,
ਔਰ ਜਦੋਂ ਜੈ ਸ਼ੰਕਰ ਜੀ ਕੋਲ ਪੱਤਰਕਾਰ ਜਾ ਕੇ ਪੁੱਛਦੇ ਆ ਵੀ ਰੂਸ ਤੋਂ ਕੀ ਤੁਸੀਂ ਤੇਲ ਖਰੀਦਣਾ ਬੰਦ ਕਰ ਦਿੱਤਾ America ਦੇ ਦਬਾਅ 'ਚ, ਉਹ ਕਹਿੰਦੇ ਜੀ ਇਹਦੇ ਬਾਰੇ 'ਚ ਤੁਹਾਨੂੰ ਪਿਊਸ਼ ਗੋਇਲ ਜੀ ਜਿਹੜੇ ਵਿਸਥਾਰ ਦੇਣਗੇ। ਮੈਂ ਇਹ ਕਹਿਣਾ ਵੀ ਹਿੰਦੁਸਤਾਨ ਦੇ ਮਾਣਮੱਤੇ ਇਤਿਹਾਸ ਦੇ ਵਿੱਚ ਅੱਜ ਤੋਂ ਪਹਿਲਾਂ ਕਦੇ ਇਦਾਂ ਦੀ ਸਥਿਤੀਆਂ ਨਹੀਂ ਪੈਦਾ ਹੋਈਆਂ। ਸੋ ਮੈਂ ਉਹਦੀ ਵਿਸਥਾਰ 'ਚ ਦੱਸਣਾ ਚਾਹਨਾ, ਜਿਹੜੇ ਅਸੀਂ ਅੱਜ ਪੁਤਲੇ ਫੂਕੇ ਆ ਉਹ ਇਸ ਕਰਕੇ ਫੂਕੇ ਆ ਜੀ, ਫ੍ਰੀ ਟ੍ਰੇਡ ਐਗਰੀਮੈਂਟ ਦਾ ਜਿੰਨਾ ਕੁ ਸੱਚ ਸਾਹਮਣੇ ਆਇਆ ਉਹ ਇਹ ਹੈ ਬਈ ਜਿਹੜੀਆਂ ਚੀਜ਼ਾਂ ਅੱਜ ਤੋਂ ਪਹਿਲਾਂ ਖੇਤੀ ਸੈਕਟਰ ਕਦੇ ਖੁੱਲ੍ਹਿਆ ਨਹੀਂ ਹੈ ਇਸ ਗੱਲ ਲਈ, ਕਿਉਂਕਿ ਭਾਰਤ ਦੇ ਵਿੱਚ 55 ਤੋਂ ਲੈ ਕੇ 60% ਲੋਕ ਜਿਹੜੇ ਆ ਉਹ ਖੇਤੀਬਾੜੀ ਦੇ ਨਾਲ ਜੁੜੇ ਹੋਏ ਆ, ਖੇਤੀਬਾੜੀ ਨਾਲ ਸੰਬੰਧਿਤ ਧੰਦਿਆਂ ਨਾਲ ਜੁੜੇ ਹੋਏ ਆ, ਭਾਵੇਂ ਉਹ ਡਾਇਰੈਕਟ ਹੈ ਭਾਵੇਂ ਇਨਡਾਇਰੈਕਟ ਵੇ ਨਾਲ ਹੈ, ਚਾਹੇ ਕੋਈ ਟਰਾਲੀਆਂ ਬਣਾਉਣ ਵਾਲੇ ਹੈ, ਚਾਹੇ ਸਪੇਅਰ ਪਾਰਟ ਦੀਆਂ ਦੁਕਾਨਾਂ ਵਾਲੇ ਹੈ, ਚਾਹੇ ਟਰੈਕਟਰ ਰਿਪੇਅਰ ਕਰਨ ਵਾਲੇ ਹੈ। ਸੋ 55 ਤੋਂ 60% ਲੋਕ ਇਸ ਕਿੱਤੇ ਨਾਲ ਜੁੜੇ ਹੋਏ ਆ। ਉਹਦੇ ਉਲਟ America ਦੇ ਵਿੱਚ 1.5 ਤੋਂ 2% ਲੋਕ ਖੇਤੀ ਨਾਲ ਜੁੜੇ ਹੋਏ ਆ। ਹੁਣ ਤੁਸੀਂ ਦੇਖਿਓ ਤਰਾਦਸੀ ਕੀ ਹੈ, America ਜਿਹੜਾ ਆਪਣੀ ਕਿਸਾਨੀ ਨੂੰ 60 ਲੱਖ ਪਰ ਈਅਰ ਇੱਕ ਇਕਾਈ ਨੂੰ ਜਿਹੜਾ ਉਹ ਸਬਸਿਡੀ ਦਿੰਦਾ, ਤੇ ਸਾਡੇ ਵਾਲੇ ਪਾਸੇ ਸਬਸਿਡੀਆਂ ਦੇ ਉੱਤੇ ਲਗਾਤਾਰ ਅਸੀਂ ਦੇਖ ਰਹੇ ਹਾਂ ਜਿਹੜੀ ਕੋਈ ਮਾੜੀ ਮੋਟੀ ਸਿੱਧੇ ਰੂਪ 'ਚ ਮਿਲਦੀ ਤੇ ਉਹਦੇ ਤੇ ਕੱਟ ਲਾਏ ਜਾ ਰਹੇ ਆ। ਸੋ ਮੇਰਾ ਕਹਿਣ ਤੋਂ ਭਾਵ ਹੈ ਵੀ ਇਹ ਇੱਕ ਅਸਾਵਾਂ ਮੁਕਾਬਲਾ ਹੈ। ਜੇ ਭਾਰਤੀ ਮੰਡੀ ਨੂੰ ਇੱਕ ਵੱਡਾ ਮਤਲਬ ਮੰਡੀ ਸਮਝ ਕੇ ਇੱਥੇ 140 ਕਰੋੜ ਦੀ ਜਨਤਾ ਦੀ ਖਪਤ ਵਾਸਤੇ ਖੋਲ੍ਹਿਆ ਜਾਂਦਾ ਤਾਂ ਇਹ ਤੋਂ ਵੱਡਾ ਦੁਰਭਾਗ ਭਾਰਤ ਦਾ ਹੋਊਗਾ ਨਹੀਂ ਕੋਈ ਵੀ।
ਅੱਛਾ, ਇੱਕ ਚੀਜ਼ ਦੱਸੋ, ਜਿੱਦਾਂ ਹੁਣ ਖਬਰਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਸੀਗਾ, ਜਿੱਦਾਂ ਹੁਣ ਪਹਿਲਾਂ ਤਾਂ ਆਪਾਂ ਇਹ ਕਹਿ ਲਈਏ ਕਿ ਟੈਰਿਫ ਕਿੰਨਾ ਲੱਗਦਾ, ਯਾਨੀ ਕਿ ਜਿਹੜੇ ਟੈਕਸ ਹੈ ਕਿੰਨੇ ਲੱਗਣਗੇ। ਰੀਸੈਂਟਲੀ 25% ਟੈਕਸ ਤਾਂ America ਨੇ ਇਸ ਕਰਕੇ ਭਾਰਤ ਦੇ ਉੱਤੇ ਲਗਾ ਦਿੱਤਾ ਸੀਗਾ ਕਿਉਂਕਿ ਭਾਰਤ ਜਿਹੜਾ ਰੂਸ ਤੋਂ ਤੇਲ ਖਰੀਦਦਾ ਸੀਗਾ। 25% ਪਹਿਲਾਂ ਹੀ ਟੈਕਸ ਸੀਗਾ, ਯਾਨੀ ਕਿ ਟੋਟਲ 50% ਹੋ ਗਿਆ ਸੀ, ਜਿਸ ਨੂੰ ਹੁਣ ਇਹ ਕਿਹਾ ਜਾ ਰਿਹਾ ਕਿ ਇਸ ਟ੍ਰੇਡ ਡੀਲ ਤੋਂ ਬਾਅਦ ਇਸ ਨੂੰ 50 ਤੋਂ ਘਟਾ ਕੇ 25 ਤਾਂ ਵੈਸੇ ਹੀ ਘਟ ਜਾਣਾ ਜਦੋਂ ਰੂਸ ਤੋਂ ਤੇਲ ਨਹੀਂ ਖਰੀਦਣਾ, ਉਸ 25% ਨੂੰ 18 ਤੇ ਲਿਆਇਆ ਜਾਵੇਗਾ। ਹੁਣ ਇਹ ਕਿਹਾ ਜਾ ਰਿਹਾ ਸੀ ਕਿ ਜਿਹੜਾ America ਤੋਂ ਜਿਹੜੀਆਂ ਚੀਜ਼ਾਂ ਜਿੱਦਾਂ ਆਉਣਗੀਆਂ, ਤੁਸੀਂ ਵੀ ਜ਼ਿਕਰ ਕੀਤਾ ਕਿ ਫ੍ਰੀ ਟ੍ਰੇਡ ਡੀਲ ਹੈ ਕਿ ਭਾਰਤ ਉਹਦੇ ਉੱਤੇ ਕੋਈ ਟੈਕਸ ਨਹੀਂ ਲਗਾਏਗਾ। ਇਹ ਕਿਹਾ ਜਾ ਰਿਹਾ ਕਿ ਜਿਹੜਾ ਆਮ ਬੰਦਾ ਹੈਗਾ ਭਾਰਤ ਦੇ ਵਿੱਚ, ਜਿੱਦਾਂ ਬਹੁਤ ਸਾਰੀਆਂ ਚੀਜ਼ਾਂ America ਤੋਂ ਪਹਿਲਾਂ ਵੀ ਆਉਂਦੀਆਂ ਸੀਗੀਆਂ, ਹੁਣ ਉਸ ਦੇ ਉੱਤੇ ਕੋਈ ਟੈਕਸ ਨਹੀਂ ਲੱਗੇਗਾ, ਇਸ ਕਰਕੇ ਜਿਹੜੀ ਆਮ ਲੋਕਾਂ ਨੂੰ ਉਹ ਚੀਜ਼ਾਂ ਮਿਲਣਗੀਆਂ ਉਹ ਸਸਤੇ ਭਾਅ ਦੇ ਉੱਤੇ ਮਿਲਣਗੀਆਂ। ਤੁਹਾਡਾ ਇਸ ਚੀਜ਼ ਨੂੰ ਪਹਿਲਾਂ ਤਾਂ ਇਸ ਪੁਆਇੰਟ ਦੇ ਉੱਤੇ ਤੁਹਾਡਾ ਕੀ ਕਹਿਣਾ?
ਦੇਖੋ, ਮੈਂ ਤੁਹਾਨੂੰ ਬੇਨਤੀ ਇਹ ਕਰਨੀ ਚਾਹਨਾ ਵੀ ਅਧੂਰਾ ਸੱਚ ਲੋਕਾਂ ਦੇ ਅੱਗੇ ਪਰੋਸਿਆ ਜਾ ਰਿਹਾ। ਅਧੂਰਾ ਸੱਚ ਇਹ ਹੈ, ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਇਹਦੀ ਬੈਕ ਤੇ ਜਾਊਂਗਾ। ਭਾਰਤ ਦੇ ਵਿੱਚ ਜਿਹੜਾ ਭਾਰਤੀ ਚੀਜ਼ਾਂ ਦੇ ਉੱਤੇ ਜਿਹੜਾ ਟੈਕਸ ਲਾਇਆ ਜਾਂਦਾ ਸੀ ਪਹਿਲਾਂ, ਉਹ 3 ਤੋਂ ਲੈ ਕੇ 3.5% ਸੀਗਾ।
ਹਾਂ ਬਿਲਕੁਲ, 2022 ਤੱਕ ਵੀ 3.75% ਟੈਕਸ ਸੀਗਾ ਜਿਹੜਾ ਉਹ ਲੱਗਿਆ ਜਾਂਦਾ ਸੀ ਜਦੋਂ ਭਾਰਤ America ਆਪਣੀ ਚੀਜ਼ਾਂ ਵੇਚਦਾ ਸੀਗਾ।
ਪਿਛਲੇ ਲੰਬੇ ਸਮੇਂ ਜੀ ਜੀ ਵੇਚਦਾ ਸੀਗਾ। ਅੱਛਾ, ਹੁਣ ਹੋਇਆ ਕੀ ਹੈ, ਜਦੋਂ ਤੇਲ ਦੇ ਮਾਮਲੇ ਦੇ ਉੱਤੇ ਆ ਕੇ ਟਰੰਪ ਨੇ ਸਾਰੇ ਮੁਲਕਾਂ ਨੂੰ ਕਿਹਾ ਥਰੂ ਆਊਟ ਵਰਲਡ ਭਈ ਆ ਤੁਹਾਡੇ ਤੇ ਇੰਨਾ ਲਾਇਆ ਜਾਊਗਾ। ਜਦੋਂ ਉਹਨੇ ਕੈਨੇਡਾ ਨੂੰ ਇਹ ਗੱਲ ਕਹੀ ਵੀ ਮੈਂ ਤੁਹਾਡੇ ਤੇ ਇੰਨਾ ਟੈਰਿਫ ਲਾਊਂਗਾ, ਉਹਨਾਂ ਨੇ ਮੋੜਵੇਂ ਰੂਪ 'ਚ ਕਿਹਾ ਵੀ ਜੇ ਤੂੰ ਸਾਡੇ ਤੇ ਡਬਲ ਕਰੇਂਗਾ ਤਾਂ ਅਸੀਂ ਵੀ ਤੈਨੂੰ ਡਬਲ ਕਰਾਂਗੇ। ਚਾਈਨਾ ਨੂੰ ਕਿਹਾ ਗਿਆ, ਚਾਈਨਾ ਨੇ ਮੋੜਵੇਂ ਰੂਪ 'ਚ ਕਿਹਾ ਵੀ ਅਸੀਂ ਤੈਨੂੰ ਲਾਵਾਂਗੇ। ਲੇਕਿਨ ਦੁੱਖ ਇਸ ਗੱਲ ਦਾ, ਜਿਹੜਾ ਸਾਡਾ ਮਤਲਬ ਪ੍ਰਧਾਨ ਮੰਤਰੀ 56 52 ਇੰਚ ਸੀਨੇ ਵਾਲਾ, ਜਿਹੜਾ ਕਿ ਅਸੀਂ ਅੱਜ ਦੁਨੀਆ ਦਾ ਸਭ ਤੋਂ ਸਰਵ ਸ਼ਕਤੀਮਾਨ ਮਤਲਬ ਆਪਣੇ ਦੇਸ਼ ਨੂੰ ਬਣਾ ਦਿੱਤਾ ਦੁਨੀਆ ਦੇ ਵਿੱਚ, ਇੱਥੇ ਦਾ ਪ੍ਰਧਾਨ ਮੰਤਰੀ ਡੋਨਾਲਡ ਟਰੰਪ ਦੀ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦਿੰਦਾ ਹੈਗਾ। ਜਦੋਂ ਭਾਰਤ ਦੇ ਉੱਤੇ ਟੈਕਸ ਲਾਏ ਗਏ ਹੈ, ਉਹ 3% ਤੋਂ ਵਧਾ ਕੇ ਹੁਣ 18 ਕੀਤਾ ਜਾ ਰਿਹਾ, ਜਦੋਂ ਕਿ ਇਹ ਪਿਛਲੇ 25 ਵਾਲੀ ਤਾਂ ਗੱਲ ਕਹਿੰਦੇ ਆ ਵੀ ਅਸੀਂ ਜੀ ਘਟਾ ਲਿਆ, ਇਦਾਂ ਕਰ ਲਿਆ, ਲੇਕਿਨ ਇਹ ਕੋਈ ਨਹੀਂ ਦੱਸਦਾ ਵੀ 3 ਤੋਂ ਲੈ ਕੇ 15% ਰੀਸੈਂਟਲੀ ਜਿਹੜਾ ਵਧਿਆ। ਇਸ ਤੋਂ ਉਲਟ ਜਦੋਂ ਭਾਰਤ ਦੇ ਵਿੱਚ ਸਮਾਨ ਉਹਨਾਂ ਦਾ ਆਏਗਾ ਤਾਂ ਉਹ 0 ਤੋਂ ਲੈ ਕੇ ਮਤਲਬ ਉਹ 'ਤੇ ਬਿਲਕੁਲ ਮਾਈਨਰ ਟੈਕਸ ਜਿਹੜਾ ਹੈ ਉਹ ਹੋਊਗਾ। ਸੋ ਇਸ ਕਰਕੇ ਜਿੰਨਾ ਕੁ ਵੀ ਸੱਚ ਸਾਹਮਣੇ ਇਹਦਾ ਆਇਆ, ਉਹ ਬਹੁਤ ਘੱਟ ਹੀ ਬੰਦਾ। ਖੇਤੀਬਾੜੀ ਸੈਕਟਰ 'ਚ ਮੈਂ ਦੁਬਾਰਾ ਜ਼ੋਰ ਦੇ ਕੇ ਇਹ ਗੱਲ ਕਹਿਣੀ ਚਾਹਨਾ, ਭਾਰਤ ਦੇ ਵਿੱਚ ਸਰਕਾਰ ਚਾਹੇ ਕਾਂਗਰਸ ਦੀ ਰਹੀ ਹੈ ਜਾਂ ਪਿਛਲੀ ਦੋ ਟੈਨਿਓਰਾਂ ਬੀਜੇਪੀ ਦੀ ਵੀ ਸੀ, ਉਹ ਇਸ ਕਰਕੇ ਨਹੀਂ ਸੀ ਖੋਲ੍ਹਿਆ ਜਾ ਰਿਹਾ ਕਿ 55 ਤੋਂ 60% ਲੋਕ ਜਿਹੜੇ ਹੈ ਉਹ ਇਸ ਕਿੱਤੇ ਨਾਲ ਜੁੜੇ ਹੋਏ ਆ। ਜਿੱਦਾਂ ਕਿੱਦਾਂ ਦਾ ਵੀ ਸੀਗਾ ਖੇਤੀ ਸੈਕਟਰ, ਉਹਨਾਂ ਲੋਕਾਂ ਨੂੰ ਰੁਜ਼ਗਾਰ ਦਾ ਕੋਈ ਬਦਲਵਾਂ ਪ੍ਰਬੰਧ ਇਹਨਾਂ ਕੋਲ ਹੈ ਨਹੀਂ। ਜੇ ਸਪੋਜ਼ ਮੰਨ ਲਈਏ ਵੀ ਅੱਜ ਖੇਤੀ ਚੋਂ ਕੱਢ ਕੇ ਤਾਂ ਕਿੱਥੇ ਦੇ ਦੇਣਾ ਜੀ? ਬੇਰੁਜ਼ਗਾਰੀ ਦੀ ਤਾਂ ਇੰਤਹਾ ਹੋਈ ਪਈ ਹੈ ਮੁਲਕ ਦੇ ਵਿੱਚ।
ਮੈਨੂੰ ਇਹ ਚੀਜ਼ ਦੱਸੋ, ਜਿੱਦਾਂ ਹੁਣ ਸਰਕਾਰ ਇਹ ਕਹਿ ਰਹੀ ਹੈ ਕਿ ਨਾ ਤਾਂ ਉਹ ਕਣਕ ਨੂੰ ਉਹ ਇੰਪੋਰਟ ਕਰਨਗੇ America ਤੋਂ, ਨਾ ਹੀ ਚੌਲਾਂ ਨੂੰ, ਨਾ ਹੀ ਮੱਕੀ ਨੂੰ, ਫਿਰ ਤੁਹਾਡਾ ਖਦਸ਼ਾ ਕੀ ਹੈਗਾ? ਕਿਉਂਕਿ ਆਮ ਤੌਰ ਦੇ ਉੱਤੇ ਅਸੀਂ ਜ਼ਿਆਦਾਤਰ ਵੇਖਦੇ ਹਾਂ ਜਿਹੜੇ ਕਿਸਾਨ ਕਾਸ਼ਤ ਕਰਦੇ ਆ ਉਹ ਕਣਕ ਦੀ, ਮੱਕੀ ਦੀ, ਚੌਲਾਂ ਦੀ ਕਰਦੇ ਆ ਭਾਰਤ ਦੇ ਵਿੱਚ। ਤਾਂ ਤੁਹਾਡਾ ਜਿਹੜੇ ਖਦਸ਼ੇ ਹੈਗੇ ਆ ਮੇਨ ਕਿਸ ਗੱਲ ਨੂੰ ਲੈ ਕੇ ਨੇ?
ਮੈਂ ਤੁਹਾਨੂੰ 1 ਮਿੰਟ 'ਚ ਸਪਸ਼ਟ ਕਰਦਾ ਨੁਕਤਾ ਕੀ ਹੈ America ਦਾ। America ਨੇ ਲਗਾਤਾਰ ਸਾਡੇ ਅੰਕੜਿਆਂ ਤੇ ਨਜ਼ਰ ਰੱਖੀ ਹੋਈ ਹੈ। ਅੱਜ ਭਾਰਤ ਜਿਹੜਾ ਹੈਗਾ ਮੀਟ ਭੇਜਣ ਵਾਲਾ ਬਾਹਰਲੇ ਮੁਲਕਾਂ ਨੂੰ ਸਭ ਤੋਂ ਵੱਡਾ ਜਿਹੜਾ ਉਹ ਮਤਲਬ ਹੱਬ ਬਣਿਆ ਹੋਇਆ।
ਬਿਲਕੁਲ ਬਿਲਕੁਲ।
ਔਰ America ਇਹ ਗੱਲ ਕਹਿੰਦਾ ਵੀ ਕਿਉਂਕਿ ਤੁਸੀਂ ਐਨੀਮਲ ਦੇ ਵਿੱਚ ਤੁਹਾਨੂੰ ਫੀਡ ਦੀ ਲੋੜ ਹੈ, ਫੀਡ ਜਿਹੜਾ ਹੈ, ਫੀਡ ਤੁਹਾਨੂੰ ਮੈਂ ਦਿਆ ਕਰੂੰਗਾ, ਕਿਉਂਕਿ ਚਾਈਨਾ ਨੇ ਉਹਨਾਂ ਦਾ ਫੀਡ ਘਟਾਤਾ। ਫੀਡ ਦੇ ਵਿੱਚ ਮੱਕੀ ਦਾ ਉਤਪਾਦਨ ਸਭ ਤੋਂ ਵੱਧ ਹੁੰਦਾ ਹੈ ਤੇ ਉਹ ਜਿਹੜਾ ਮੱਕੀ ਦੇ ਰੂਪ ਦੇ ਵਿੱਚ ਜਦੋਂ ਉਹਨਾਂ ਦਾ ਫੀਡ ਇੱਧਰ ਆਏਗਾ ਤੇ ਸਾਡੀ ਮੱਕੀ ਜਿਹੜੀ ਹੈ ਉਹ ਖਤਮ ਹੋ ਜਾਏਗੀ। ਇਸੇ ਤਰੀਕੇ ਦੂਜੀਆਂ ਫਸਲਾਂ ਹੈਗੀਆਂ, ਉਹਦਾ ਵੀ ਉਤਪਾਦਕ ਜਿਹੜਾ ਭਾਰਤ ਦੇ ਬਾਕੀ ਸੂਬੇ ਆ, ਬੇਸ਼ੱਕ ਪੰਜਾਬ 'ਚ ਨਹੀਂ, ਲੇਕਿਨ ਪੰਜਾਬ ਨੂੰ ਤੁਸੀਂ ਕਿਵੇਂ ਮਤਲਬ ਅੱਡ ਕਰਕੇ ਦੇਖ ਸਕਦੇ ਹੋ? ਜੇ ਬਾਕੀ ਭਾਰਤ ਵਰਸ਼ ਦੇ ਵਿੱਚ ਖੇਤੀਬਾੜੀ ਸੈਕਟਰ ਦਾ ਮਾੜਾ ਹਾਲ ਹੋਏਗਾ ਤਾਂ ਪੰਜਾਬ ਜਿਹੜਾ ਹੈ ਉਹ ਇਕੱਲਾ ਖੁਸ਼ਹਾਲ ਨਹੀਂ ਹੋ ਸਕਦਾ। ਔਰ ਇਹ ਦੂਜੀ ਬੇਨਤੀ ਮੈਂ ਇਹ ਕਰਨੀ ਚਾਹਨਾ ਵੀ ਇਸ ਏਜੰਡੇ ਦੇ ਵਿੱਚ ਹਜੇ ਬਹੁਤ ਸਾਰੇ ਲੁਕਵੇਂ ਪੁਆਇੰਟ, ਮੈਂ ਫੇਰ ਕੋਟ ਕਰਦਾ, ਜਿਨ੍ਹਾਂ ਦੇ ਰਾਹੀਂ ਉਹ ਬਾਅਦ ਦੇ ਵਿੱਚ ਕੁਝ ਵੀ ਸਾਡੇ ਦੇਸ਼ 'ਚ ਭੇਜ ਸਕਦਾ। ਸੋ ਇਸ ਕਰਕੇ ਅਸੀਂ ਮਤਲਬ ਇਹ ਨਹੀਂ ਵੀ ਅਸੀਂ ਬੇਫਿਕਰ ਹੋ ਕੇ ਚੈਨ ਦੀ ਨੀਂਦ ਬੰਸੀ ਵਜਾਈਏ।
ਤਾਂ ਤੁਹਾਡਾ ਖਦਸ਼ਾ ਵੀ ਇਸ ਚੀਜ਼ ਨੂੰ ਓਪਨ ਰੱਖਿਆ ਹੋਇਆ।
ਬਿਲਕੁਲ, ਉਹਨੇ ਓਪਨ ਰੱਖਿਆ ਹੋਇਆ ਆਪਣੇ ਇਹਨਾਂ ਨੂੰ। ਔਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ, ਭਾਰਤ ਦੀ ਸਰਕਾਰ ਦਾ ਤੁਸੀਂ ਦੁਖਾਂਤ ਦੇਖੋ, ਉਹ ਇਸ ਸਮਝੌਤੇ ਬਾਰੇ ਖੁੱਲ੍ਹ ਕੇ ਨਾ ਕੋਈ ਪ੍ਰੈਸ ਕਾਨਫਰੰਸ ਵਿਦੇਸ਼ ਮੰਤਰੀ ਕਰ ਰਿਹਾ, ਨਾ ਕੋਈ ਮਤਲਬ ਹੋਰ ਜਿਹੜਾ ਮੰਤਰੀ ਇਸ ਗੱਲ ਨੂੰ ਸਪਸ਼ਟ ਕਰਨ ਲਈ। ਜਿੰਨੇ ਮੈਸੇਜ ਆਉਂਦੇ ਆ, ਪਹਿਲਾਂ ਜਿਹੜਾ ਉਹ ਵਾਸ਼ਿੰਗਟਨ ਜਿਹੜਾ ਹੈ ਉੱਥੋਂ ਐਲਾਨ ਹੁੰਦੇ ਆ ਤੇ ਅਸੀਂ ਤਾਂ ਸਿਰਫ ਖਾਲੀ ਇਹਨੂੰ ਸੁਣਨ ਵਾਲੇ ਰਹਿ ਗਏ ਹਾਂ। ਸੋ ਇਸ ਕਰਕੇ ਭਾਰਤ ਦੀ ਪ੍ਰਭੂ ਸੱਤਾ, ਭਾਰਤ ਦੀ ਜਿਹੜੀ ਵਿਦੇਸ਼ ਨੀਤੀ ਕਿਸੇ ਸਮੇਂ ਬਹੁਤ ਵਧੀਆ, ਸਾਡਾ ਰਵਾਇਤੀ ਜਿਹੜਾ ਦੋਸਤ ਰੂਸ ਹੈ, ਉਹਨੂੰ ਕਿਸ ਤਰ੍ਹਾਂ ਬਾਂਹ ਮਰੋੜ ਕੇ ਉੱਥੋਂ ਤੇਲ ਜਿਹੜਾ ਹੈ ਸਸਤੇ ਭਾਅ ਦਾ ਲੈਣਾ ਬੰਦ ਕਰਕੇ America ਕਹਿੰਦਾ ਵੀ ਤੁਸੀਂ ਵੈਨਜ਼ੂਏਲਾ ਵਾਲਾ ਲਓ, ਜਿਹਦੀ ਕੁਆਲਿਟੀ ਜਿਹੜੀ ਹੈ ਬਹੁਤ ਮਾੜੀ ਹੈਗੀ ਹੈ। ਸੋ ਇਸ ਕਰਕੇ ਦੇਸ਼ ਦੇ ਜਿਹੜੇ ਹਮੇਸ਼ਾ ਹੀ ਇਤਿਹਾਸ 'ਚ ਇਹ ਰਿਹਾ।
ਜਿਹੜਾ ਇਹ ਕਿਹਾ ਜਾ ਰਿਹਾ ਵੀ 500 ਮਿਲੀਅਨ ਡਾਲਰ ਦਾ ਜਿਹੜਾ ਬਿਜ਼ਨਸ ਕਰਨਾ ਪਏਗਾ ਔਰ ਇਹ ਆਦਾਨ ਪ੍ਰਦਾਨ ਨਹੀਂ ਹੋਏਗਾ ਬਲਕਿ America ਤੋਂ ਲੈਣਾ ਪਏਗਾ ਸਾਨੂੰ।
ਬਿਲਕੁਲ।
ਤੇ ਜਿਹੜੀ ਦੂਜੀ ਚੀਜ਼ ਹੈਗੀ ਹੈ, ਜੇ ਅਸੀਂ ਪੋਪੂਲੇਸ਼ਨ ਨੂੰ ਦੇਖੀਏ ਜੀ, ਆਪਣੀ ਜਿਹੜੀ ਭਾਰਤ ਦੀ ਪੋਪੂਲੇਸ਼ਨ ਹੈ ਉਹ 140, 147 ਕਰੀਬ ਕਰੋੜ ਕਹਿੰਦੇ ਤਕਰੀਬਨ। ਤੇ ਜੇ America ਦੀ ਅਸੀਂ ਗੱਲ ਕਰੀਏ ਤਾਂ ਉਹ ਇਸ ਦੇ ਮੁਕਾਬਲੇ ਬਹੁਤ ਜ਼ਿਆਦਾ ਘੱਟ ਹੈ, ਤਕਰੀਬਨ ਮੇਰੇ ਖਿਆਲ ਨਾਲ ਉਹ 47 ਕਰੋੜ ਦੇ ਕਰੀਬ ਹੈਗੀ ਆ। ਇਹ ਚੀਜ਼ ਨੂੰ ਫਿਰ ਇਹ ਜਿਹੜਾ ਮੰਡੀ, ਸਾਰੀ ਦੁਨੀਆ ਇਹਨੂੰ ਮੰਡੀ ਦੀ ਤਰ੍ਹਾਂ ਦੇਖਦੀ ਆ। ਬੇਸ਼ੱਕ ਜਿਹੜੇ ਸਾਡੇ ਮੁੰਡੇ ਆ, ਸਾਡੇ ਬੱਚੇ ਆ, ਉਹ ਇਹਨੂੰ ਮੰਡੀ ਦੀ ਤਰ੍ਹਾਂ ਨਹੀਂ ਦੇਖਦੇ, ਉਹ ਤਾਂ ਵਿਦੇਸ਼ਾਂ ਵਿੱਚ ਆਪਣਾ ਕੰਮ ਕਰਨ ਜਾਂਦੇ ਆ। ਲੇਕਿਨ ਇਹ ਬਹੁਤ ਵੱਡਾ ਪ੍ਰੋਸਪੈਕਟ ਹੈ, ਭਾਰਤ ਪੂਰੀ ਦੁਨੀਆ ਦੇ ਲਈ ਬਹੁਤ ਵੱਡੀ ਮੰਡੀ ਹੈ।
ਮੈਂ 1 ਮਿੰਟ ਦੇ ਵਿੱਚ ਤੁਹਾਡੀ ਗੱਲ ਨੂੰ ਕਨਕਲੂਡ ਕਰਦਾ। ਮੈਨੂੰ ਇੱਕ ਕਿਸਾਨ ਆਗੂ ਦੀ ਗੱਲ ਯਾਦ ਆ ਰਹੀ। ਉਹਨੇ ਕਿਹਾ ਵੀ ਜਦੋਂ America ਤੇ ਹੋਰ ਜਿਹੜੇ ਵਿਕਸਿਤ ਮੁਲਕ ਹੈਗੇ ਆ, ਜਦੋਂ ਉਹ ਸਾਡੇ ਦੇਸ਼ ਨੂੰ ਮੰਡੀ ਦੇ ਤੌਰ ਤੇ ਵਰਤਣਾ ਚਾਹੁੰਦੇ ਆ, ਤਾਂ ਫਿਰ ਇਦਾਂ ਦੀ ਟ੍ਰੇਡ ਕਿਉਂ ਕਰਦੇ ਹੋ? ਇਹ ਟ੍ਰੇਡ ਕਰ ਦੇਣ ਵੀ ਅਸੀਂ ਵੀ ਜਿੱਥੇ ਜਾ ਕੇ ਮਰਜ਼ੀ ਕੰਮ ਕਰ ਲਈਏ। ਦੇਖੋ, ਸਾਡੇ ਲਈ ਤਾਂ ਪਾਬੰਦੀਆਂ America 'ਚ, ਸਾਡੇ ਤਾਂ ਮੁੰਡਿਆਂ ਨੂੰ ਜਕੜ ਕੇ ਭੇਜਿਆ ਜਾਂਦਾ, ਇੱਥੇ ਬੇੜੀਆਂ ਲਾ ਕੇ ਤਾਂ ਹਥਕੜੀਆਂ ਲਾ ਕੇ ਭੇਜਿਆ ਜਾਂਦਾ ਜੇ ਅਸੀਂ ਕੰਮ ਕਰਨ ਲਈ ਉੱਥੇ ਜਾਂਦੇ ਹਾਂ। ਤੇ ਆਪ ਨੂੰ ਉਹ ਕਹਿੰਦਾ ਵੀ ਸਾਡੇ ਲਈ ਤੁਸੀਂ ਜਿਹੜੀ ਬੰਦਸ਼ਾਂ ਸਾਰੀਆਂ ਹਟਾ ਦਿਓ, ਜਿਹੜੇ ਬੈਰੀਅਰ ਹੈਗੇ ਆ, ਵੀ ਸਾਡੇ ਦੇਸ਼ ਨੂੰ ਇੱਕ ਮੰਡੀ ਦੇ ਤੌਰ ਤੇ ਸਮਝਦੇ ਆ। ਉਹ ਇਹ ਸਮਝਦੇ ਵੀ 147 ਕਰੋੜ ਦਾ ਮੁਲਕ ਜਿਹੜਾ, ਉਹਦੇ ਵਿੱਚ ਅਸੀਂ ਟ੍ਰੇਡ ਕਰਨ ਦੇ ਲਈ ਫਰੀ ਹੋਵਾਂਗੇ ਔਰ ਸਾਡੇ ਮੁਲਕ ਦਾ ਸਰਮਾਇਆ ਜਿਹੜਾ ਲੁੱਟ ਕੇ ਉਹ ਉਧਰਲੇ ਪਾਸੇ ਨੂੰ ਲੈ ਕੇ ਜਾ ਰਹੇ, ਜਿਹੜੀ ਉਹਨਾਂ ਦੀ ਪਿਛਲੀ ਵੀ ਰਵਾਇਤ ਰਹੀ ਹੈ। ਸੋ ਇਹਦੇ ਲਈ ਸਾਨੂੰ ਹਿੰਦੁਸਤਾਨ ਦੇ ਜਿਹੜੇ ਦੇਸ਼ ਭਗਤ ਲੋਕ ਹੈ, ਪੰਜਾਬ ਦੇ ਵਿਸ਼ੇਸ਼ ਤੌਰ ਤੇ ਮੈਂ ਕਹਿਣਾ, ਜਿਨ੍ਹਾਂ ਲੋਕਾਂ ਦੇ ਖੂਨ ਦੇ ਵਿੱਚ ਇਹ ਗੱਲ ਹੈਗੀ ਹੈ, ਸੋ ਅਸੀਂ ਨਾ ਕਦੇ ਕਿਸੇ ਦਾ ਜਿਹੜਾ ਜ਼ੁਲਮ ਸਹਿਆ, ਨਾ ਅਸੀਂ ਜ਼ੁਲਮ ਕਰਨ ਦੇ ਹਾਮੀ ਆ। ਉਹਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਜਿਹੜੇ ਆ ਉਹ ਹੋਣਗੇ।
ਪਹਿਲੇ ਵਰਗਾ ਅੰਦੋਲਨ ਹੋ ਸਕਦਾ ਹੈ?
ਬਿਲਕੁਲ ਹੋਏਗਾ, ਡੈਫੀਨੇਟਲੀ, ਉਸ ਤੋਂ ਵੀ ਵੱਡਾ ਹੋਏਗਾ, ਕਿਉਂਕਿ ਉਹ ਇਹਦੇ ਵਿੱਚ ਜਿਹੜੇ ਬਾਕੀ ਵਰਗ ਹੈਗੇ ਆ ਸਮਾਜ ਦੇ, ਕਿਸਾਨ ਤਾਂ ਹੈਗੇ ਹੈਗੇ, ਬਾਕੀ ਮਿਹਨਤਕਸ਼। ਹੁਣ ਤੁਸੀਂ ਦੇਖੋ, ਪਿਛਲੇ ਦਿਨੀ ਇਹਨਾਂ ਨੇ ਮਨਰੇਗਾ ਵਾਲਾ ਜਿਹੜਾ ਕਾਨੂੰਨ ਹੈ ਉਹ 'ਚ ਚੇਂਜ ਕੀਤੀ ਹੈ। ਜਿਹੜਾ 100 ਦਿਨ ਦਾ ਜਿਹੜਾ ਕੰਮ ਮਜ਼ਦੂਰ ਨੂੰ ਮਿਲਦਾ ਸੀ, ਇਨਸ਼ੋਰ ਹੋਇਆ ਸੀਗਾ, ਹੁਣ ਉਹ ਜਿਹੜੀ 60-40 ਦੀ ਰੇਸ਼ੋ ਫੰਡਾਂ ਦੀ ਇਹਨਾਂ ਨੇ ਕੀਤੀ ਹੈ। ਪਹਿਲਾਂ ਉਹ 'ਚ 90 ਔਰ 10 ਦੀ ਸੀਗੀ, ਸਟੇਟਾਂ ਨੇ 10% ਪਾਉਣਾ ਸੀ, ਹੁਣ ਉਹਨਾਂ ਨੇ 60 ਪਾਉਣਾ ਤੇ 40 ਸਟੇਟਾਂ ਨੇ। ਤੁਸੀਂ ਆਪ ਦੱਸੋ ਆਪਣੇ ਦਿਲ ਤੇ ਹੱਥ ਰੱਖ ਕੇ, ਕੀ ਪੰਜਾਬ ਦੀ ਸਰਕਾਰ ਜਿਹੜਾ ਉਹ 40% ਪਾ ਦੇਗੀ ਆਪਣਾ ਸ਼ੇਅਰ? ਕਿਉਂਕਿ ਪਹਿਲੀਆਂ ਸਾਰੀਆਂ ਇਹਨਾਂ ਦੀਆਂ ਸਕੀਮਾਂ ਲੈਪਸ ਹੋ ਰਹੀਆਂ ਡਿਊ ਟੂ ਫੰਡ ਨਾ ਪਾਣ ਕਰਕੇ। ਸੋ ਇਸ ਕਰਕੇ ਇਹਦੇ ਵਿੱਚ ਹੋਰ ਤਬਕੇ ਜਿਹੜੇ ਮਿਹਨਤਕਸ਼ ਹੈ ਉਹ ਵੀ ਸ਼ਾਮਲ ਹੋਣਗੇ ਔਰ ਵੱਡਾ ਅੰਦੋਲਨ ਜਿਹੜਾ ਹੈ ਹਿੰਦੁਸਤਾਨ ਲੈਵਲ ਤੇ ਉਹ ਚੱਲੇਗਾ ਔਰ ਫਿਰ ਜਿਹੜੇ ਹੈ ਲੋਕ ਜੇਤੂ ਹੋ ਕੇ ਨਿਕਲਣਗੇ ਇਹਦੇ ਵਿੱਚੋਂ। ਸਾਡਾ ਪੂਰਨ ਆਸ ਹੈ ਸਾਨੂੰ ਇਸ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਮਸਲਾ ਹੈਗਾ, ਖਦਸ਼ੇ ਜੇ ਮਨਾਂ ਦੇ ਵਿੱਚ ਹੈਗੇ, ਜੇ ਕੋਈ ਕਨਫਿਊਜ਼ਨ ਹੈਗੀ ਹੈ, ਸਰਕਾਰ ਵੀ ਜਿਹੜੇ ਸਟੇਕ ਹੋਲਡਰ ਨੇ ਉਹਨਾਂ ਦੇ ਨਾਲ ਜ਼ਰੂਰ ਰਾਬਤਾ ਕਰਕੇ ਜੇ ਕੋਈ ਗਲਤਫਹਿਮੀ ਵੀ ਹੈਗੀ ਹੈ ਉਹਨੂੰ ਵੀ ਦੂਰ ਕੀਤਾ ਜਾਵੇ, ਜੇ ਕੋਈ ਖਦਸ਼ੇ ਹੈਗੇ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।